ਚੰਦ ਸਕਿੰਟਾਂ ਵਿੱਚ
ਹਰ ਘਰੇ ਗਏ ਆ, ਹਰ ਘਰ ਨੇ ਜੀ ਆਇਆਂ ਆਖਿਆ। ਕਿਸੇ ਘਰ ਨੇ ਵੇਖ ਕੇ ਜਿਵੇਂ ਕਹਿੰਦੇ ਨਾ ਮੱਥੇ ਤੇ ਤਿਉੜੀ ਪਾ ਲੈਂਦਾ ਅਗਲਾ, ਕਹਿੰਦਾ ਯਾਰ ਇਹ ਕਿੱਧਰੋਂ ਆ ਗਏ, ਇੱਦਾਂ ਦਾ ਉੱਥੇ ਮਹਿਸੂਸ ਹੀ ਕੁਛ ਨਹੀਂ ਹੋਇਆ, ਆਪਣਾਪਨ ਲੱਗਿਆ। ਤੇ ਜਿਨ੍ਹਾਂ ਦੀ ਸੁਖਬੀਰ ਬਾਦਲ ਜੀ ਹੁਣੀ ਹੈਲਪ ਕਰਦੇ ਸੀਗੇ ਉਹਨਾਂ ਨੂੰ ਚਾਰ ਪੈ ਗਈਆਂ, ਉਹ ਫਿਰ ਉਹਨਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਜ਼ੋਰ ਲੱਗ ਗਿਆ।
ਬਸਪਾ ਨੂੰ ਵੀ ਲੈ ਡੁੱਬੇ।
ਹਾਂ, ਤਾਂ ਬਸਪਾ ਆਪਦੇ ਸਟੈਂਡ ਹੁੰਦੀ ਸੀਗੀ ਪਹਿਲਾਂ ਕਿਸੇ ਲੈਵਲ ਤੇ ਹਜ਼ਾਰਾਂ ਦੀ ਗਿਣਤੀ 'ਚ ਹੁੰਦੀ ਤੇ ਸੌਵਾਂ ਤੇ ਸਿਮਟ ਕੇ ਰਹਿ ਗਈ। ਵੋਟਾਂ ਵੇਖੋ ਟੋਟਲ ਉਸ ਵਾਰਡ ਦੇ ਵਿੱਚ ਨੌ ਸੌ ਤਰਾਨਵੇਂ ਵੋਟਾਂ ਸੀਗੀਆਂ, ਜਿਹਦੇ ਚੋਂ ਚਾਰ ਸੌ ਅਠਾਨਵੇਂ ਵੋਟਾਂ ਭੁਗਤੀਆਂ। ਆਮ ਆਦਮੀ ਪਾਰਟੀ ਨੂੰ ਤਿੰਨ ਸੌ ਛੱਤੀ ਵੋਟਾਂ ਪਈਆਂ ਇਕੱਲੀ। ਤੁਸੀਂ ਇਹ ਦੇਖੋ ਕਿ ਬੀਜੇਪੀ ਦਾ ਪੂਰਾ ਗੜ੍ਹ ਸੀਗਾ, ਬਿਆਸੀ ਵੋਟਾਂ ਤੇ ਸਹਿ- ਰਹਿ ਗਈ ਸਿਮਟ ਕੇ। ਫਿਰ ਕਾਂਗਰਸ ਦਾ ਹਾਲ ਦੇਖ ਲਓ ਤੁਸੀਂ, ਪੰਜਾਹ ਵੋਟਾਂ ਪਈਆਂ। ਤੇ ਬਾਕੀ ਤੁਸੀਂ ਜਿਹੜੇ ਅਕਾਲੀ ਦਲ ਦੀ ਗੱਲ ਕਰਦੇ ਹੋ, ਜਿਨ੍ਹਾਂ ਦਾ ਪਾਲਾ ਸਵੇਰੇ ਹੋਰ ਹੁੰਦਾ ਸੀ, ਸ਼ਾਮੀ ਹੋਰ ਹੁੰਦਾ ਸੀ, ਮੈਂ ਅੱਜ ਤਿੰਨ ਵੋਟਾਂ ਪਈਆਂ ਜੀ। ਜੋ ਨਿੱਕੇ ਨਿੱਕੇ ਲੋਕਾਂ ਦੇ ਕੰਮ ਸੀ, ਜਸਟ ਇੱਕ ਕਾਲ ਤੇ ਕੰਮ ਹੋਣ ਵਾਲਾ ਹੁੰਦਾ ਸੀ, ਉਹ ਕੰਮ ਨਹੀਂ ਇਹਨਾਂ ਦੇ ਕੌਂਸਲਰ ਕਰਾ ਸਕਦੇ ਸੀਗੇ। ਬਿਜਲੀ ਮਹਿਕਮੇ ਤੋਂ ਜਾਂ ਸਟਰੀਟ ਲਾਈਟਾਂ ਨਗਰ ਕੌਂਸਲ ਨੇ ਜੋ ਉੱਥੋਂ ਦੀ ਨੇ ਕਰਨਾ ਸੀ, ਇੱਦਾਂ ਦੇ ਕੰਮ ਸੀ। ਨਿੱਕੇ ਨਿੱਕੇ ਸਟਰੀਟ ਲਾਈਟਾਂ ਬੰਦ ਪਈਆਂ ਸੀ, ਹਨੇਰਾ ਸੀ ਸਾਰੇ ਪਾਸੇ, ਸੀਵਰੇਜ ਬਲੋਕੇਜ ਸੀ, ਇੱਦਾਂ ਦੇ ਨਿੱਕੇ ਨਿੱਕੇ ਕੰਮ ਸੀਗੇ। ਉਹ ਸਾਰੇ ਜਦੋਂ ਹੋ ਗਏ, ਲੋਕ ਕਹਿੰਦੇ ਯਾਰ ਆਹ ਚੀਜ਼ ਤਾਂ ਅਸੀਂ ਚੇਂਜ ਤਾਂ ਹੁਣ ਦੇਖੀ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਜਲੰਧਰ ਜ਼ਿਮਨੀ ਚੋਣ ਦਾ ਨਤੀਜਾ ਆ ਗਿਆ, ਆਮ ਆਦਮੀ ਪਾਰਟੀ ਨੇ ਉੱਥੋਂ ਜਿੱਤ ਪ੍ਰਾਪਤ ਕੀਤੀ ਆ ਤੇ ਇਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਖੁਸ਼ੀਆਂ ਮਨਾ ਰਹੇ ਆ। ਪਰ Faridkot ਵਾਲੇ ਇੱਕ ਵੱਖਰੀ ਗੱਲ ਕਰ ਰਹੇ ਆ ਕਿ ਜਿਹੜਾ ਜਲੰਧਰ ਦਾ ਚੋਣ ਨਤੀਜਾ ਆਇਆ ਉਸ ਦੇ ਵਿੱਚ Faridkot ਦਾ ਵੱਡਾ ਰੋਲ ਹੈ, ਵੱਡੀ ਭੂਮਿਕਾ ਹੈ, ਕਿਉਂਕਿ ਉਹਨਾਂ ਨੇ ਜਿਸ ਵਾਰਡ ਦੇ ਵਿੱਚ ਕੰਮ ਕੀਤਾ ਸੀ ਉਸ ਵਾਰਡ ਦੇ ਇਹ ਹਾਲਾਤ ਰਹੇ ਕਿ ਉੱਥੋਂ ਅਕਾਲੀ ਦਲ ਨੂੰ ਤਿੰਨ ਤੇ ਜਿਸ ਦੇ ਸਮਰਥਨ ਤੇ ਅਕਾਲੀ ਦਲ ਸੀ ਬਸਪਾ, ਉਸ ਨੂੰ ਚਾਰ ਵੋਟਾਂ ਪਈਆਂ, ਜਦੋਂ ਕਿ ਇੱਥੋਂ ਸਭ ਤੋਂ ਵੱਧ ਜਿਹੜਾ ਭਾਜਪਾ ਦਾ ਇਹ ਗੜ੍ਹ ਮੰਨਿਆ ਜਾਂਦਾ ਸੀ ਵਾਰਡ ਉਹਨਾਂ ਵਾਲਾ, ਉਸ ਦੇ ਵਿੱਚੋਂ ਆਮ ਆਦਮੀ ਪਾਰਟੀ ਵੱਡੇ ਫਰਕ ਦੇ ਨਾਲ ਜਿੱਤ ਕੇ ਸਾਹਮਣੇ ਆਈ। ਯਾਨੀ ਜੇ ਇਹ ਕਹਿ ਲਿਆ ਜਾਵੇ ਕਿ ਜਲੰਧਰ ਦੀ ਜਿੱਤ ਵਿੱਚ Faridkot ਦੇ ਵਰਕਰਾਂ ਦਾ ਵੱਡਾ ਹਿੱਸਾ ਹੈ ਜਿਨ੍ਹਾਂ ਨੇ ਇਹ ਨਤੀਜਾ ਲਿਆਂਦਾ ਹੈ। Faridkot ਤੋਂ ਆਪਣੀ ਟੀਮ ਦੇ ਨਾਲ ਕਈ ਦਿਨ ਜਲੰਧਰ ਚੋਣਾਂ ਦੇ ਵਿੱਚ ਲਾ ਕੇ ਆਏ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਗੁਰਤੇਜ ਸਿੰਘ ਖੋਸਾ ਨੇ ਦੱਸਿਆ ਕਿ ਉੱਥੇ ਪੰਦਰਾਂ ਦਿਨਾਂ ਦੇ ਵਿੱਚ ਜੋ ਕਮਾਲ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਉੱਥੇ ਕਰ ਦਿਖਾਇਆ ਉਹ ਪਹਿਲਾਂ ਕਦੇ ਵੀ ਨਹੀਂ ਹੋਇਆ। ਆਓ ਗੱਲਬਾਤ ਕਰਦੇ ਹਾਂ ਸਰਦਾਰ Gurtej Singh Khosa, chairman improvement trust Faridkot ਦੇ ਨਾਲ।
ਦੇਖੋ ਜੀ, ਪਾਰਟੀ ਦੇ ਅ, ਅਹੁਦੇਦਾਰ ਹੋਣ ਦੇ ਨਾਤੇ ਸਾਰੇ ਵਰਕਰਾਂ ਦੀਆਂ ਡਿਊਟੀਆਂ ਲਾਈ ਜਾਂਦੀਆਂ ਵੱਖ-ਵੱਖ ਥਾਵਾਂ 'ਤੇ ਜਿੱਥੇ ਕੋਈ ਚੋਣ ਹੁੰਦੀ ਹੈ। ਪਰ ਉੱਥੇ ਜਾ ਕੇ ਪਤਾ ਲੱਗਿਆ ਕਿ ਅ, ਜਿ- ਜਿਸ ਸ਼ਹਿਰ ਦਾ ਇੱਕ ਨਾਮ ਆਉਂਦਾ ਗਿਣਵੇਂ ਚੁਣਵੇਂ ਪੰਜਾਬ ਦੇ ਸ਼ਹਿਰਾਂ ਦੇ ਵਿੱਚ, ਕਿ ਉੱਥੇ ਗਰਾਊਂਡ 'ਤੇ ਰਿਐਲਿਟੀ ਕੀ ਆ, ਗਰਾਊਂਡ 'ਤੇ ਮਿਊਨਸੀਪਲ ਕਾਰਪੋਰੇਸ਼ਨ ਜਾਂ ਥੱਲੇ ਜਿਹੜੀਆਂ ਐਮ ਸੀ ਲੈਵਲ ਦੇ ਜਿਹੜੇ ਕੰਮ ਆ, ਉਹਨਾਂ ਤੋਂ ਲੋਕ ਬੜੇ ਔਖੇ ਸੀਗੇ। ਸੀਵਰੇਜ ਹੋਇਆ, ਸਟਰੀਟ ਲਾਈਟਸ ਹੋਈਆਂ, ਜਿਹੜਾ ਗਲੀਆਂ ਦਾ ਕੰਮ, ਇਹ ਮੈਂ ਇੱਕ ਮੰਨਦਾ ਕਿ ਕਾਂਗਰਸ ਦੀ ਉੱਥੇ ਹੈਗੀ ਆ ਆਪਣਾ ਮੇਅਰ ਹੈਗੇ ਆ ਤੇ ਨਾਲ ਉਹਨਾਂ ਦੇ ਡਿਪਟੀ ਮੇਅਰ ਜਿਹੜੇ ਉਹਨਾਂ ਦੇ ਕੈਂਡੀਡੇਟ ਆ, ਇਹ ਰਹੇ ਆ ਕਾਫੀ ਲੰਮਾ ਸਮਾਂ, ਸੁਰਿੰਦਰ ਕੌਰ ਜੀ।
ਕੋਈ ਜ਼ੀਰੋ ਲੈਵਲ ਤੇ ਬਿਲਕੁਲ ਕੰਮ ਨਹੀਂ ਨੀਚੇ, ਨਾ ਕੋਈ ਉੱਥੇ ਇਹਨਾਂ ਦਾ ਐਮਸੀ ਵਾਰਡਾਂ 'ਚ ਵੜਦਾ। ਮਤਲਬ ਇਸ ਲੈਵਲ ਤੇ ਅਸੀਂ ਉੱਥੇ ਜਾ ਕੇ ਸਾਰਾ ਘੋਖ ਕੀਤੀ ਆ ਕਿ ਲੋਕਾਂ ਦੀਆਂ ਪ੍ਰੋਬਲਮਸ ਕੀ ਹੈ। ਦੇਖੋ, ਸੀਐਮ ਸਾਹਿਬ ਨੇ ਸਿੱਧੀ ਡਿਊਟੀ ਲਾਤੀ ਸਾਡੀ ਕਿ ਲੋਕਾਂ ਦੀਆਂ ਪ੍ਰੋਬਲਮਸ ਦੇਖੋ। ਜਲੰਧਰ ਦੇ ਵਿੱਚ ਬੈਠੇ ਆ ਮੋਰਚਾ ਲਾਈ ਕਿ ਦੁਆਬੇ ਨੂੰ ਵੀ ਮਾਲਵਾ ਦੇ ਵਾਂਗੂ ਅਪ ਕੀਤਾ ਜਾਵੇ, ਉੱਥੇ ਵੇਖਿਆ ਜਾਵੇ ਕਿ ਆਮ ਆਦਮੀ ਪਾਰਟੀ ਨੂੰ ਜੇ ਕਿਸੇ ਗੱਲ ਤੇ ਡੈਮੇਜ ਇਹ ਕਰਨ ਤੇ ਲੱਗੇ ਸੀ ਸ਼ੀਤਲ ਵਰਗੇ ਜਾਂ ਜਿਹੜੇ ਮੌਕਾ ਪ੍ਰਸਤ ਸਾਡੇ ਲੀਡਰ, ਇਹਨਾਂ ਦੇ ਪ੍ਰਤੀ ਲੋਕਾਂ ਦਾ ਕੀ ਮਾਹੌਲ ਆ ਜਾਂ ਸਾਡੀ ਪਾਰਟੀ ਪ੍ਰਤੀ ਲੋਕਾਂ ਦੀ ਕੀ ਸੋਚ ਆ। ਪਾਰਟੀ ਨੂੰ, ਸੀਐਮ ਸਾਹਿਬ ਨੂੰ ਤੇ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਨੂੰ ਲੋਕ ਬਹੁਤ ਪਿਆਰ ਕਰਦੇ ਨੇ। ਲੋਕਾਂ ਨੂੰ ਪਤਾ ਕਿ ਇਮਾਨਦਾਰੀ ਨਾਲ ਤੇ ਪੂਰੀ ਸੰਜੀਦਗੀ ਨਾਲ ਪੰਜਾਬ ਨੂੰ ਪਿਆਰ ਕਰਨ ਵਾਲੇ ਲੀਡਰ ਨੇ ਆਮ ਆਦਮੀ ਪਾਰਟੀ ਦੇ। ਪਰ ਜਿਸ ਲੈਵਲ ਤੇ ਇਹਨਾਂ ਨੇ ਕਰ ਦਿਖਾਇਆ ਤਾਂ ਉਹ ਇਹਨਾਂ ਦੀ ਉੱਥੋਂ ਇਹਨਾਂ ਦੀ ਨੀਅਤ ਪਤਾ ਚੱਲ ਗਈ ਕਿ ਇਹ ਪਾਰਟੀ ਨਾਲ ਜਾਂ ਲੋਕਾਂ ਦੀ ਸੇਵਾ ਕਰਨ ਨਹੀਂ ਆਏ ਸੀ, ਇਹ ਆਪਦੇ ਮੌਕਾ ਪ੍ਰਸਤੀ ਲਈ ਜਾਂ ਕੋਈ ਕੁਛ ਇਹਨਾਂ ਦੇ ਦਿਲ 'ਚ ਕੀ ਚੱਲਦਾ ਸੀਗਾ, ਕੁਛ ਵੱਡਾ ਪਾਉਣ ਲਈ ਜਾਂ ਉਹਨਾਂ ਪਾਰਟੀਆਂ ਦੇ ਨਾਲ ਰਲ ਕੇ ਚੱਲਣਾ ਚਾਹੁੰਦੇ ਸੀ ਜਿਨ੍ਹਾਂ ਨੇ ਜਿਨ੍ਹਾਂ ਦੇ ਵਿੱਚ ਵੱਡੇ ਵੱਡੇ ਘਪਲੇ ਹੁੰਦੇ ਨੇ, ਕਰਪਸ਼ਨ ਚੱਲਦੀ ਆ, ਤਾਂ ਕੋਈ ਐਕਸ਼ਨ ਨਹੀਂ ਹੁੰਦਾ।
ਕਿਹੜੇ ਵਾਰਡ 'ਚ ਤੁਹਾਡੀ ਡਿਊਟੀ ਲੱਗੀ ਹੋਈ ਸੀ ਤੇ ਉੱਥੋਂ ਦਾ ਕੀ ਨਤੀਜਾ ਰਿਹਾ?
ਮੈਂ ਮੇਰੀ ਡਿਊਟੀ ਇਕਿਆਲੀ ਨੰਬਰ ਵਾਰਡ ਸੀਗਾ ਤੇ ਬੂਥ ਮੇਰੇ ਕੋਲ ਸੀਗਾ ਪੰਤਾਲੀ ਨੰਬਰ। ਵੇਖੋ, ਉੱਥੇ ਬੀਜੇਪੀ ਦਾ ਪੂਰਾ ਗੜ੍ਹ ਸੀਗਾ, ਬੀਜੇਪੀ ਦੇ ਪੂਰੇ ਚੋਟੀ ਦੇ ਲੀਡਰ ਉਸ ਮੁਹੱਲੇ ਦੇ ਵਿੱਚ ਬੈਠੇ ਸੀਗੇ, ਪਰ ਉੱਥੋਂ ਦਾ ਜ਼ਮੀਨ ਆਸਮਾਨ ਦਾ ਫਰਕ ਸੀਗਾ। ਜੋ ਨਿੱਕੇ ਨਿੱਕੇ ਲੋਕਾਂ ਦੇ ਕੰਮ ਸੀ, ਜਸਟ ਇੱਕ ਕਾਲ ਤੇ ਕੰਮ ਹੋਣ ਵਾਲਾ ਹੁੰਦਾ ਸੀ, ਉਹ ਕੰਮ ਨਹੀਂ ਇਹਨਾਂ ਦੇ ਕੌਂਸਲਰ ਕਰਾ ਸਕਦੇ ਸੀਗੇ। ਬਿਜਲੀ ਮਹਿਕਮੇ ਤੋਂ ਜਾਂ ਸਟਰੀਟ ਲਾਈਟਾਂ ਨਗਰ ਕੌਂਸਲ ਨੇ ਜੋ ਉੱਥੋਂ ਦੀ ਨੇ ਕਰਨਾ ਸੀ, ਇੱਦਾਂ ਦੇ ਕੰਮ ਸੀ। ਨਿੱਕੇ ਨਿੱਕੇ ਸਟਰੀਟ ਲਾਈਟਾਂ ਬੰਦ ਪਈਆਂ ਸੀ, ਹਨੇਰਾ ਸੀ ਸਾਰੇ ਪਾਸੇ, ਸੀਵਰੇਜ ਬਲੋਕੇਜ ਸੀ, ਇੱਦਾਂ ਦੇ ਨਿੱਕੇ ਨਿੱਕੇ ਕੰਮ ਸੀਗੇ। ਉਹ ਸਾਰੇ ਜਦੋਂ ਹੋ ਗਏ, ਲੋਕ ਕਹਿੰਦੇ ਯਾਰ ਆਹ ਚੀਜ਼ ਤਾਂ ਅਸੀਂ ਚੇਂਜ ਤਾਂ ਹੁਣ ਦੇਖੀ ਆ। ਵੋਟਾਂ ਵੇਖੋ, ਟੋਟਲ ਉਸ ਵਾਰਡ ਦੇ ਵਿੱਚ ਨੌ ਸੌ ਤਰਾਨਵੇਂ ਵੋਟਾਂ ਸੀਗੀਆਂ, ਜਿਹਦੇ ਚੋਂ ਚਾਰ ਸੌ ਅਠਾਨਵੇਂ ਵੋਟਾਂ ਭੁਗਤੀਆਂ। ਆਮ ਆਦਮੀ ਪਾਰਟੀ ਨੂੰ ਤਿੰਨ ਸੌ ਛੱਤੀ ਵੋਟਾਂ ਪਈਆਂ ਇਕੱਲੀ। ਤੁਸੀਂ ਇਹ ਦੇਖੋ ਕਿ ਬੀਜੇਪੀ ਦਾ ਪੂਰਾ ਗੜ੍ਹ ਸੀਗਾ, ਬਿਆਸੀ ਵੋਟਾਂ ਤੇ ਰਹਿ ਗਈ ਸਿਮਟ ਕੇ। ਫਿਰ ਕਾਂਗਰਸ ਦਾ ਹਾਲ ਦੇਖ ਲਓ ਤੁਸੀਂ, ਪੰਜਾਹ ਵੋਟਾਂ ਪਈਆਂ। ਤੇ ਬਾਕੀ ਤੁਸੀਂ ਜਿਹੜੇ ਅਕਾਲੀ ਦਲ ਦੀ ਗੱਲ ਕਰਦੇ ਹੋ, ਜਿਨ੍ਹਾਂ ਦਾ ਪਾਲਾ ਸਵੇਰੇ ਹੋਰ ਹੁੰਦਾ ਸੀ, ਸ਼ਾਮੀ ਹੋਰ ਹੁੰਦਾ ਸੀ, ਮਹਿਜ਼ ਤਿੰਨ ਵੋਟਾਂ ਪਈਆਂ ਜਿਹੜੀ ਅਕਾਲੀ ਦਲ ਦਾ ਜਿਹੜਾ ਅਫੀਸ਼ੀਅਲ ਅਫੀਸ਼ੀਅਲ ਇਹਨਾਂ ਦਾ ਕੈਂਡੀਡੇਟ ਤੇ ਜਿਹਨੂੰ ਹਾਂ ਬਾਗੀਆਂ ਚੰਦੂ ਮਾਜਰੇ ਹੋਣੀ, ਬੀਬੀ ਜੰਗੀਰ ਕੌਰ ਜਿਨ੍ਹਾਂ ਦੀ ਸਪੋਰਟ ਕਰਦੇ ਸੀ, ਤਾਂ ਉਹਨਾਂ ਦੇ ਤਿੰਨ ਵੋਟਾਂ ਪਈਆਂ ਮਹਿਜ਼।
ਜਿਹੜਾ ਅਫੀਸ਼ੀਅਲ ਕੈਂਡੀਡੇਟ ਸੀ, ਜਿਹਨੂੰ ਬਾਗੀਆਂ ਦਾ ਵੀ ਕਹਿ ਰਹੇ
ਤੇ ਜਿਨ੍ਹਾਂ ਦੀ ਸੁਖਬੀਰ ਬਾਦਲ ਜੀ ਹੋਣੀ ਹੈਲਪ ਕਰਦੇ ਸੀਗੇ, ਉਹਨਾਂ ਨੂੰ ਚਾਰ ਪੈ ਗਈਆਂ। ਉਹ ਫਿਰ ਉਹਨਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਜ਼ੋਰ ਲੱਗ ਗਿਆ।
ਬਸਪਾ ਨੂੰ ਵੀ ਲੈ ਡੁੱਬੇ।
ਹਾਂ, ਤਾਂ ਬਸਪਾ ਆਪਦੇ ਸਟੈਂਡ ਹੁੰਦੀ ਸੀਗੀ ਪਹਿਲਾਂ ਕਿਸੇ ਲੈਵਲ ਤੇ ਹਜ਼ਾਰਾਂ ਦੀ ਗਿਣਤੀ 'ਚ ਹੁੰਦੀ ਤੇ ਸੌਵਾਂ ਤੇ ਸਿਮਟ ਕੇ ਰਹਿ ਗਈ। ਸੱਤ ਸੌ ਕੁਛ ਵੋਟਾਂ ਸਾਰੇ ਹਲਕੇ ਚੋਂ ਪਈਆਂ। ਵੇਖੋ ਵੇਖੋ ਜੀ, ਜਿਹੜਾ ਭਗਤ ਪਰਿਵਾਰ ਹੈ ਨਾ, ਹਰੇਕ ਪਾਰਟੀ ਦੇ ਵਿੱਚ ਚੰਗੇ ਲੀਡਰ ਵੀ ਹੁੰਦੇ ਆ, ਜ਼ਰੂਰੀ ਨਹੀਂ ਕਿ ਆਪਾਂ ਜੇ ਕਿਸੇ ਨੂੰ ਮਾੜਾ ਕਹਿਣਾ ਤਾਂ ਇੱਕ ਪਾਸੋਂ ਮਾੜਾ ਹੀ ਕਹਿੰਦੇ ਰਵਾਂਗੇ। ਚੁੰਨੀ ਲਾਲ ਭਗਤ ਜੀ ਬੇਹੱਦ ਇਮਾਨਦਾਰ, ਸ਼ਰੀਫ ਤੇ ਚੰਗੇ ਲੀਡਰ ਉੱਭਰ ਕੇ ਸਾਹਮਣੇ ਆਏ ਸੀ, ਉਦੋਂ ਵੀ ਸੀ ਤੇ ਹੁਣ ਵੀ ਉਹਨਾਂ ਦੇ ਲੋਕ ਉੱਥੇ ਚਰਚਾ ਕਰਦੇ ਸੀ। ਤੇ ਉਹਨਾਂ ਦੇ ਜਿਹੜੇ ਇਹ ਬੇਟੇ ਨੂੰ ਹੁਣ ਐਮ ਐਲ ਏ ਬਣਾਇਆ ਲੋਕਾਂ ਨੇ, ਤੇ ਇਹਨਾਂ ਦਾ ਰਿਕਾਰਡ ਹੈ ਜੀ, ਦਾਨੀ ਸੱਜਣ ਆ, ਲੋਕਾਂ ਦੇ ਵਿੱਚ ਰਹਿਣ ਵਾਲੇ ਆ, ਮਤਲਬ ਇੱਕ ਤਾਂ ਉਹਨਾਂ ਦੇ ਭਗਤ ਬਰਾਦਰੀ ਹੈ, ਵੈਸੇ ਵੀ ਨੀਅਤ ਦੇ ਤੇ ਆਪਦੇ ਮਤਲਬ ਕਰੈਕਟਰ ਪੱਖੋਂ ਵੀ ਭਗਤੀ ਆ ਬੰਦੇ, ਸਵੇਰ ਤੋਂ ਲੱਗ ਜਾਂਦੇ ਆ, ਲੋਕਾਂ ਦੀ ਸੇਵਾ 'ਚ ਲੱਗਦੇ ਆ। ਵੈਸੇ ਹੁਣ ਹੁਣ ਤਾਂ ਚਲੋ ਐਮ ਐਲ ਏ ਬਣ ਗਏ, ਲੋਕਾਂ ਦੀ ਸੇਵਾ ਕਰਨਗੇ। ਇਸ ਤੋਂ ਪਹਿਲਾਂ ਵੀ ਲੋਕ ਸੇਵਕ ਸੀਗੇ, ਕਿਸੇ ਨੂੰ ਕੋਈ ਪ੍ਰੋਬਲਮ ਸੀਗੀ, ਕੋਈ ਚੰਗੇ ਆ ਘਰੋਂ ਚਲੋ ਸਰਦੇ ਵਰਦੇ ਆ, ਲੋਕਾਂ ਦੀ ਫਾਈਨੈਂਸ਼ੀਅਲੀ ਜਾਂ ਕੋਈ ਕਿਸੇ ਦਾ ਕੰਮਕਾਰ ਕਢਾਉਣ 'ਚ ਪੂਰਾ ਆਪਦਾ ਤਨ ਮਨ ਧਨ ਤੋਂ ਲਾ ਦਿੰਦੇ ਸੀ।
ਕਿਸ ਤਰ੍ਹਾਂ ਦੇ ਕਿੰਨੇ ਕੁ ਮਹੱਲੇ ਸੀ ਇਸ ਵਾਰਡ ਦੇ ਵਿੱਚ ਤੇ ਕਿਵੇਂ ਕਿਵੇਂ ਫਿਰ ਤੁਸੀਂ ਵਿਚਰੇ?
ਇਹ ਦੇਖੋ ਜੀ, ਇਸ ਵਾਰਡ ਦੇ ਨਾਲ ਕਾਫੀ ਮੁਹੱਲੇ ਲੱਗਦੇ ਸੀਗੇ, ਜਿਵੇਂ Geeta colony, new Geeta colony, green avenue, Kashi Nagar, ਇਹ ਸਾਰਾ ਕੋਟ ਆਪਣਾ ਜਿੰਨਾ ਏਰੀਆ ਸੀ ਨਾ, ਇਹ ਸਾਰਾ ਇੱਕ ਪਾਸੇ ਮਤਲਬ ਇਕਤਾਲੀ ਨੰਬਰ ਵਾਰਡ ਦਾ ਏਰੀਆ ਸੀ ਸਾਰਾ, ਤੇ ਇਹਦੇ ਵਿੱਚ ਮੁਹੱਲੇ ਕਾਫੀ ਸੀਗੇ। ਵੇਖੋ, ਪੁੱਡਾ ਅਪਰੂਵਡ ਕਲੋਨੀਆਂ ਵੀ ਆ ਜਿਨ੍ਹਾਂ ਦਾ ਬੇੜਾ ਗਰਕ ਸੀ ਉੱਥੇ, ਕੋਈ ਜਿਨ੍ਹਾਂ ਨੇ ਕਦੇ ਲੋਕਾਂ ਦੀ ਸਾਰ ਨਹੀਂ ਲਈ। ਤਾਂ ਲੋਕ ਸਾਡੇ ਕੰਮ ਤੋਂ ਖੁਸ਼ ਸੀਗੇ, ਕਹਿੰਦੇ ਯਾਰ ਜੇ ਪੰਦਰਾਂ ਦਿਨਾਂ ਦੇ ਵਿੱਚ ਇੰਨੀ ਚੇਂਜਿਸ ਆ ਸਕਦੀ ਹੈ ਤਾਂ ਜਦੋਂ ਅਸੀਂ ਕੌਂਸਲਰ ਹੁਣ ਅੱਗੇ ਕੌਂਸਲਰ ਬਣਨੇ ਆ, ਇਲੈਕਸ਼ਨ ਆਉਣੇ ਆ, ਤਾਂ ਮੈਨੂੰ ਪਤਾ ਕਿ ਲੋਕਾਂ ਨੇ ਇੱਕ ਤਰਫਾ ਵੋਟ ਫੇਰ ਪਾਉਣੀ ਆ। ਕੌਂਸਲਰ ਵੀ ਆਮ ਆਦਮੀ ਪਾਰਟੀ ਦੇ ਬਣਨਗੇ, ਕਿਉਂਕਿ ਲੋਕਾਂ ਨੇ ਕੰਮ ਲੈਣਾ। ਤੇ ਅਸੀਂ ਲੋਕਾਂ ਨੂੰ ਇਹ ਵੀ ਕਹਿ ਕੇ ਆਏ ਆ ਕਿ ਕੌਂਸਲਰ ਉਹ ਬਣਾਓ ਜਿਹੜੇ ਤੁਹਾਡੇ ਵਿੱਚ ਵਿਚਰਨ ਵਾਲੇ ਆ, ਤੇ ਆਮ ਆਦਮੀ ਪਾਰਟੀ ਟਿਕਟਾਂ ਹੀ ਉਹਨਾਂ ਨੂੰ ਦੇਊਗੀ ਜਿਹੜੇ ਲੋਕਾਂ ਦੇ ਵਿੱਚ ਰਹਿੰਦੇ ਆ।
ਇਕੱਲੇ ਇਕੱਲੇ ਘਰ ਦਾ ਕੁੰਡਾ ਖੜਕਾਇਆ?
ਮੈਂ ਕਹਿੰਦਾ ਹਰ ਘਰੇ ਗਏ ਆ, ਹਰ ਘਰ ਨੇ ਜੀ ਆਇਆਂ ਆਖਿਆ, ਕਿਸੇ ਘਰ ਨੇ ਵੇਖ ਕੇ ਜਿਵੇਂ ਕਹਿੰਦੇ ਨਾ ਮੱਥੇ ਤੇ ਤਿਉੜੀ ਪਾ ਲੈਂਦਾ ਅਗਲਾ, ਕਹਿੰਦਾ ਯਾਰ ਇਹ ਕਿੱਧਰੋਂ ਆ ਗਏ, ਇੱਦਾਂ ਦਾ ਉੱਥੇ ਮਹਿਸੂਸ ਹੀ ਕੁਛ ਨਹੀਂ ਹੋਇਆ, ਆਪਣਾਪਨ ਲੱਗਿਆ। ਤੇ ਲੋਕਾਂ ਦੇ ਇੱਕ ਨਾ ਦਿਮਾਗ ਮਤਲਬ ਫੇਸ ਤੋਂ ਝਲਕ ਹੁੰਦੀ ਸੀ ਕਿ ਉਹਨਾਂ ਨੂੰ ਕੋਈ ਆਸ ਦੀ ਕਿਰਨ ਲੱਗਦੀ ਸੀ ਕਿ ਸਰਕਾਰਾਂ ਵੀ ਸਾਡੇ ਦੁਆਰ ਜਾਂ ਸਾਡੇ ਘਰਾਂ ਦੇ ਵਿੱਚ। ਹੁਣ ਸਾਡੇ ਸੀ ਐਮ ਸਾਹਿਬ ਦੇ ਵਾਈਫ ਨੇ ਗੁਰਪ੍ਰੀਤ ਭੈਣ ਜੀ, ਉਹਨਾਂ ਦੇ ਸਿਸਟਰ ਮਨਪ੍ਰੀਤ ਜੀ, ਮੈਂ ਕਹਿੰਦਾ ਕੱਲੇ ਕੱਲੇ ਘਰ ਤੱਕ ਪਹੁੰਚ ਹੋਈ ਉਹਨਾਂ ਦੀ, ਕੱਲੇ ਕੱਲੇ ਮੁਹੱਲੇ ਦੇ ਵਿੱਚ ਲੋਕਾਂ ਦੀਆਂ ਪ੍ਰੋਬਲਮਸ ਅੱਖੀਂ ਦਿਖਾਈਆਂ ਕਿ ਆਪਾਂ ਇਹ ਚੀਜ਼ਾਂ ਸੋਲਵ ਕਰਨੀਆਂ। ਇਹ ਕੁਛ ਪੰਜਾਹ ਪਰਸੈਂਟ ਤਾਂ ਹੋ ਹੀ ਗਈਆਂ। ਜਦੋਂ ਆਪਾਂ ਵਿੱਚ ਲੋਕਾਂ ਦੇ ਵਿੱਚ ਵੜ ਜਾਂਦੇ ਹਾਂ ਨਾ, ਤਾਂ ਲੋਕੀ ਵੈਸੇ ਵੀ ਲੋਕਾਂ ਨੂੰ ਆਸ ਉਮੀਦ ਹੋ ਜਾਂਦੀ ਕਿ ਕੰਮ ਕਰਨੇ ਕਰ ਰਹੇ।